ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੋ ਗਈ ਜੀ ਨੌ ਅਕਤੂਬਰ ਸਾਲ ਦੋ ਹਜ਼ਾਰ ਪੱਚੀ ਤੇ ਦਿਨ ਹੋ ਗਿਆ ਜੀ ਵੀਰਵਾਰ ਦਾ। ਸਮਾਂ ਹੋ ਰਿਹਾ ਤਕਰੀਬਨ ਸਾਢੇ ਗਿਆਰਾਂ ਵਜੇ ਦਾ। ਆਪਾਂ ਹੁਣੇ ਕੁੱਲੂ ਤੋਂ ਬਾਹਰ ਨਿਕਲੇ ਆ। ਇਸ ਟਾਈਮ ਸਕਰੀਨ ਦੇ ਉੱਤੇ ਤੁਸੀਂ ਕੁੱਲੂ ਦੇਖ ਰਹੇ ਹੋ ਤੇ ਕੁੱਲੂ ਭਾਈ ਜਾਣਿਆ ਜਾਂਦਾ ਏ ਜਿਹੜਾ ਇੱਥੇ ਦੁਸ਼ਹਿਰਾ ਹੁੰਦਾ ਏ, ਦੁਸ਼ਹਿਰੇ ਦੇ ਲਈ ਜਿਹੜਾ ਡਬਲ ਰੋਡ ਹੈ, ਇੱਕ ਦੇ ਉੱਤੇ ਭਾਈ ਇਹਨਾਂ ਨੇ ਆਵਾਜਾਈ ਸ਼ੁਰੂ ਕਰੀ ਹੋਈ ਹੈ ਤੇ ਦੂਸਰੇ ਦੀ ਇਹਨਾਂ ਨੇ ਪਾਰਕਿੰਗ ਬਣਾਈ ਹੋਈ ਹੈ। ਤੇ ਸਾਹਮਣੇ ਸਕਰੀਨ ਦੇ ਉੱਤੇ ਆਪਾਂ ਨੂੰ ਗੁਰਦੁਆਰਾ ਸਾਹਿਬ ਦਿਖ ਰਿਹਾ ਜੀ। ਰਾਤੀ ਆਪਾਂ ਇੱਥੇ ਰੁਕ ਗਏ ਸੀਗੇ ਤੇ ਇੱਥੋਂ ਹੀ ਸਫ਼ਰ ਸਟਾਰਟ ਕਰਿਆ। ਪਹਿਲਾਂ ਕੁੱਲੂ ਘੁੰਮ ਕੇ ਦੇਖਿਆ। ਕੁੱਲੂ ਦੇ ਵਿੱਚ ਭਾਈ ਭੀੜ ਸੋਹਣੀ ਹੈ, ਕਾਰਨ ਏਰੀਆ ਪਹਾੜੀ ਹੈ। ਤੇ ਆਪਾਂ ਇੱਥੋਂ ਚੱਲਦੇ ਹਾਂ। ਅੱਜ ਦੇਖਦੇ ਹਾਂ ਸਫ਼ਰ ਕਿੱਥੋਂ ਤੱਕ ਨਿਕਲਦਾ। ਟਾਰਗੇਟ ਹੈ ਵੀ ਕੀਰਤਪੁਰ ਸਾਹਿਬ ਪਹੁੰਚੇ ਜਾਵੇ, ਪਰ ਉਹ ਸੌ ਤੋਂ ਉੱਤੇ ਆ, ਤਕਰੀਬਨ ਡੇਢ ਸੌ ਕਿਲੋਮੀਟਰ ਹੈ। ਬਾਕੀ ਦੇਖਦੇ ਹਾਂ ਜਾ ਕੇ ਕਿਆ ਗੱਲਬਾਤ ਹੈ। ਤੇ ਮੌਸਮ ਅੱਜ ਖੁੱਲਿਆ ਹੋਇਆ, ਤਿੰਨ ਚਾਰ ਦਿਨ ਤੋਂ ਲਗਾਤਾਰ ਮੀਂਹ ਪੈ ਰਿਹਾ ਤਾਂ। ਤੇ ਆਪਣੇ ਕੱਪੜੇ ਲੀੜੇ ਹੀ ਭਾਈ ਗਿੱਲੇ ਤੇ ਇੱਕ ਤਾਂ ਇਹ ਆਪਾਂ ਨੇ ਸੁਕਾ ਲਏ ਤੇ ਬ੍ਰੇਕਾਂ ਬਰੂਕਾਂ ਹੁਣ ਜਮਾ ਓਕੇ ਆ। ਤੇ ਇੱਥੋਂ ਚੱਲਦੇ ਆ। ਪਹਿਲਾਂ ਰਸਤੇ 'ਚ ਮੰਡੀ ਆਏਗਾ, ਮੰਡੀ ਇੱਥੋਂ ਰਹਿ ਜਾਏਗਾ ਨੱਬੇ ਕਿਲੋਮੀਟਰ ਤੇ ਪੰਜਾਹ ਕੁ ਮੈਨੂੰ ਲੱਗਦਾ ਅੱਗੇ ਕੀਰਤਪੁਰ ਸਾਹਿਬ ਹੋਏਗਾ। ਆਪਾਂ ਇਸ ਟਾਈਮ ਭਾਈ ਗੋਲ ਚੌਂਕ ਤੇ ਪਹੁੰਚ ਗਏ ਤੇ ਬੋਰਡ ਜਾਣਕਾਰੀ ਦੇ ਰਿਹਾ ਵੀ ਸਿੱਧਾ ਚੰਡੀਗੜ੍ਹ ਨੂੰ ਰਸਤਾ ਹੈ ਤੇ ਸੱਜਾ ਭਾਈ ਭੁੰਤਰ ਚਲਿਆ ਜਾਂਦਾ, ਤੇ ਜਿਹੜਾ ਇਹ ਖੱਬੇ ਹੱਥ ਨੂੰ ਰਸਤਾ ਜਾ ਰਿਹਾ ਇਹ ਜਾ ਰਿਹਾ ਜੀ ਮਨੀਕਰਨ ਸਾਹਿਬ ਨੂੰ, ਇੱਥੋਂ ਤੀਹ ਪੈਂਤੀ ਕਿਲੋਮੀਟਰ। ਕੁੱਲੂ ਤੋਂ ਆਪਾਂ ਤਕਰੀਬਨ ਮੈਂ ਜ਼ਿਆਦਾ ਨਹੀਂ ਕਹਿੰਦਾ ਪੰਜ ਛੇ ਕਿਲੋਮੀਟਰ ਅੱਗੇ ਆ ਗਏ। ਤੇ ਭਾਈ ਇਹ ਜਾਪਾਨੀ ਫਲ ਜਿਹੜਾ ਆਪਾਂ ਰਸਤੇ 'ਚ ਦੇਖਦੇ ਆ ਰਹੇ ਤੇ ਤੇ ਆਪਾਂ ਨੂੰ ਦੁਕਾਨ ਦਿਖ ਗਈ। ਹੁਣ ਇਹ ਭਾਈ ਦੋ ਸ਼ੇਪ ਦੇ ਵਿੱਚ ਹੁੰਦਾ, ਇੱਕ ਤਾਂ ਇਹ ਪਿਆ ਸਾਹਮਣੇ, ਇਹ ਤਿੱਖਾ ਜਿਹਾ ਏ, ਇਹ ਟਮਾਟਰ ਵਰਗਾ ਏ। ਵੀ ਆਪਾਂ ਖਾ ਕੇ ਦੇਖਦੇ ਹਿਸਾਬ ਕਿਤਾਬ ਕਿਆ ਏ। ਵੀ ਆਪਾਂ ਪਹਿਲੀ ਵਾਰ ਫਰੂਟ ਦੇਖਿਆ, ਅੱਗੇ ਪਤਾ ਨਹੀਂ ਮਿਲਣਾ ਪਤਾ ਨਹੀਂ ਨਹੀਂ। ਹਿਮਾਚਲ ਵਾਲਿਆਂ ਦਾ ਜਿਹੜਾ ਅਸਲ ਪਹਿਰਾਵਾ ਏ ਉਹ ਭਾਈ ਇਹ ਬੀਬੀ ਪਾਈ ਜਾ ਰਹੀ ਹੈ। ਤੇ ਇਹ ਆਪਣੇ ਪਿੰਡ ਨੂੰ ਲੈ ਕੇ ਜਾ ਰਹੇ ਮਾਤਾ ਨੂੰ ਭਾਈ। ਹਫਤਾ ਇੱਥੇ ਹਾਜ਼ਰੀ ਭਰਾਉਣ ਤੋਂ ਬਾਅਦ ਹੁਣ ਇਹ ਸਾਰੇ ਆਪਣੇ ਪਿੰਡ ਵੱਲ ਨੂੰ ਜਾ ਰਹੇ।
ਮੰਡੀ ਨੂੰ ਜਾਣ ਵਾਲੀ ਡਬਲ ਲਾਈਨ ਹੁਣ ਭਾਈ ਸਿੰਗਲ ਹੋ ਕੇ ਚੱਲ ਰਹੀ ਹੈ। ਕਾਰਨ ਜਿਹੜਾ ਆਹ ਪਹਾੜ ਆ ਬੜੇ ਵਾਲਾ, ਇਹ ਗਿਰ ਗਿਆ। ਇਹ ਜਿਹੜੇ ਪੱਥਰ ਹੈ ਉਹਨਾਂ ਨੂੰ ਭਾਈ ਐਦਾਂ ਭੰਨ ਕੇ ਸਾਈਡ ਤੇ ਜਿਹੜੇ ਆਹ ਕੰਧਾਂ ਜਿਹੀਆਂ ਬਣੀਆਂ ਦੇਖਦੇ ਆਪਾਂ ਜਾਲ ਜਾਲੀਆਂ, ਉਹਨਾਂ 'ਚ ਵਰਤ ਲੈਂਦੇ। ਧੂੜ ਮਿੱਟੀ ਬਹੁਤ ਹੀ ਜ਼ਿਆਦਾ ਮਿਲਣੀ ਆਪਾਂ ਨੂੰ ਕੀਰਤਪੁਰ ਸਾਹਿਬ ਤੱਕ। ਕੰਮ ਤਾਂ ਜੋਰਾਂ ਸ਼ੋਰਾਂ ਤੇ ਚੱਲ ਰਿਹਾ, ਖੋਲ ਲੂਗੇ ਰਸਤਾ ਇਹ। ਹਿਮਾਚਲ ਦੀ ਆਪਾਂ ਨੂੰ ਭਾਈ ਅੱਜ ਦੇ ਦਿਨ ਦੀ ਪਹਿਲੀ ਟਨਲ ਮਿਲ ਗਈ। ਉਮੀਦ ਕਰਦੇ ਹਾਂ ਵੀ ਇਹ ਕੀਰਤਪੁਰ ਸਾਹਿਬ ਤੱਕ ਆਪਾਂ ਨੂੰ ਚਾਰ ਪੰਜ ਦੇਖਣ ਨੂੰ ਮਿਲਣਗੀਆਂ। ਇਹ ਮੈਨੂੰ ਲੱਗਦਾ ਟੀ ਵਨ ਸੀਗੀ, ਬਾਕੀ ਆਪਾਂ ਨੇ ਗੌਰ ਨਹੀਂ ਕਰੀ। ਮੰਡੀ ਇਸ ਟਾਈਮ ਰਹਿ ਗਿਆ ਤੀਹ ਕਿਲੋਮੀਟਰ ਤੇ ਆਪਣਾ ਟਾਰਗੇਟ ਸੀਗਾ ਵੀ ਜਿਹੜਾ ਨੱਬੇ ਕਿਲੋਮੀਟਰ ਦਾ ਸਫ਼ਰ ਹੈ ਉਹ ਆਪਾਂ ਨੇ ਭਾਈ ਬਿਨਾਂ ਉਤਰੇ ਕਰਨਾ ਹੈ। ਹੁਣ ਦੇਖਦੇ ਵੀ ਤੀਹ ਕੁ ਰਹਿ ਗਿਆ, ਇਹਦੇ ਵਿੱਚ ਰੈਸਟ ਕਰਨੀ ਪਏਗੀ ਜਾਂ ਇਦਾਂ ਹੀ ਮੰਡੀ ਪਹੁੰਚ ਜਾਂਗੇ, ਕਿਉਂਕਿ ਢਲਾਣ ਜ਼ਿਆਦਾ ਹੈ, ਚੜ੍ਹਾਈ ਘੱਟ ਹੈ ਤੇ ਠੰਡ ਲੱਗਣ ਲੱਗ ਗਈ ਇੱਧਰ। ਟਨਲ ਦੇ ਵਿੱਚ ਪਾਣੀ ਪੂਣੀ ਜ਼ਿਆਦਾ ਗਿਰ ਰਿਹਾ ਤਾਂ ਉੱਥੇ ਵੀ ਠੰਡ ਦੀ। ਇਹ ਭਾਈ ਲਿਖੀ ਬੈਠੇ ਆ ਟਨਲ ਨੰਬਰ ਬਾਰਾਂ, ਕਿਆ ਹਿਸਾਬ ਕਿਤਾਬ ਇਹ ਨਹੀਂ ਪਤਾ। ਇਹ ਵਾਲੀ ਟਨਲ ਭਾਈ ਉਹਦੇ ਨਾਲੋਂ ਸੋਹਣੀ ਹੈ ਵੀ ਜਿਹੜੀ ਪਹਿਲਾਂ ਲੰਘ ਕੇ ਆਏ ਆਪਾਂ ਉਹਦਾ ਦੇਸੀ ਜਿਹਾ ਕੰਮ ਕਰਿਆ ਵਾ ਤਾਂ ਵੀ ਇਹ ਠੀਕ ਹੈ। ਸਾਹਮਣੇ ਲਿਖਿਆ ਵਾ ਟਨਲ ਨੰਬਰ ਗਿਆਰਾਂ, ਇਹਦਾ ਮਤਲਬ ਭਾਈ ਆਪਾਂ ਨੂੰ ਗਿਆਰਾਂ ਟਨਲਾਂ ਮਿਲਣੀਆਂ ਏ ਕੀਰਤਪੁਰ ਸਾਹਿਬ ਤੱਕ। ਕਿਣਮਣ ਕਿਣੀ ਚੱਲ ਰਹੀ ਹੈ ਪਰ ਧੁੱਪ ਵੀ ਨਿਕਲੀ ਵੀ। ਇਹ ਵਾਲੀ ਚੜ੍ਹਾਈ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਤਕਰੀਬਨ ਇੱਕ ਡੇਢ ਕਿਲੋਮੀਟਰ ਤੋਂ ਆਪਾਂ ਉਹ ਉੱਪਰ ਨੂੰ ਚੜ੍ਹਦੇ ਆ ਰਹੇ ਤੇ ਇਹ ਰਸਤਾ ਜਿੱਦਾਂ ਜੋਸ਼ੀ ਮੱਠ ਵਾਲਾ ਹੁੰਦਾ ਹੈ ਉਹਦੇ ਨਾਲ ਮੇਲ ਖਾ ਰਿਹਾ। ਇਹ ਜਮਾਂ ਹੀ ਪਹਾੜ ਵੱਢ ਕੇ ਬਾਦਰਾ ਜਿਹਾ ਕੱਢਿਆ ਹੋਇਆ ਤੇ ਟੋਲੀਆਂ ਭਾਈ ਇੱਧਰ ਹਾਂ ਫਿਰਦੀਆਂ। ਸਾਹਮਣੇ ਵਾਲੀਆਂ ਚੜਾਈਆਂ ਨੇ ਭਾਈ ਜ਼ੋਰ ਜ਼ਿਆਦਾ ਲਵਾਤਿਆ ਤੇ ਆਪਾਂ ਨੂੰ ਇਹ ਝਰਨਾ ਦਿਖ ਗਿਆ ਤੇ ਇਸ ਟਾਈਮ ਆਪਾਂ ਇਹ ਝਰਨੇ ਦੇ ਭਾਈ ਲਾਗੇ ਹੀ ਬੈਠੇ ਆ।
ਤੇ ਸੋਹਣਾ ਉੱਪਰੋਂ ਆ ਰਿਹਾ। ਇੱਥੇ ਮੌਸਮ ਵੀ ਠੰਡਾ ਦਾ ਤੇ ਆਪਾਂ ਭਾਈ ਇੱਥੇ ਹੀ ਬੈਠ ਗਏ। ਇੱਥੋਂ ਲਾਗੇ ਹੀ ਰਹਿ ਗਿਆ ਮੰਡੀ। ਪਲਾਨਿੰਗ ਹੈ ਕੀਰਤਪੁਰ ਸਾਹਿਬ ਜਾਣ ਦੀ, ਪਰ ਉਹ ਇੱਥੋਂ ਇੱਕ ਸੌ ਅੱਠ ਕਿਲੋਮੀਟਰ ਹੈ। ਤਾਂ ਮਨ ਕਰ ਰਿਹਾ ਵੀ ਅੱਜ ਇੱਥੇ ਹੀ ਰੁਕਿਆ ਜਾਵੇ। ਹਲੇ ਅਗਰ ਟਾਈਮ ਦੀ ਗੱਲ ਕਰਾਂ ਭਾਈ, ਤਿੰਨ ਕੁ ਵੱਜਣੇ ਆ, ਹਲੇ ਪੰਜ ਦਸ ਮਿੰਟ ਰਹਿੰਦੇ ਨੇ। ਜਾ ਕੇ ਉੱਥੇ ਨਹਾਈਏ ਧੋਈਏ, ਆਰਾਮ ਕਰੀਏ, ਕਿਉਂਕਿ ਪਿੱਛੇ ਮਿੱਟੀ ਘੱਟਾ ਬਹੁਤਾ ਤਾ। ਤੇ ਪਿੱਛੇ ਭਾਈ ਜਿਹੜਾ ਆਪਾਂ ਨੇ ਉਹ ਜਾਪਾਨੀ ਫਰੂਟ ਖਾਇਆ ਤਾਂ ਉਹ ਬਹੁਤਾ ਸੋਹਣਾ ਹੈ ਵੀ ਅਗਰ ਤੁਸੀਂ ਆ ਰਹੇ ਹੋ ਤਾਂ ਟਰਾਈ ਜ਼ਰੂਰ ਕਰੋ, ਮਿੱਠਾ ਬਹੁਤ ਹੈ। ਤੇ ਅਗਰ ਮੈਂ ਉਹਦੇ ਗੁਣਾਂ ਦੀ ਗੱਲ ਕਰਾਂ ਭਾਈ, ਉਹ ਆਪਾਂ ਨੇ ਦੇਖਿਆ ਨਹੀਂ ਹੈ ਵੀ ਕਿਆ ਖਾਸੀਅਤ ਆ ਭਾਈ, ਕਿਹੜੀ ਚੀਜ਼ਾਂ ਵਾਸਤੇ ਵਧੀਆ। ਮੁੱਖ ਦੀ ਗੱਲ ਇਹ ਹੈ ਵੀ ਮਿੱਠਾ ਬਹੁਤ ਹੈ। ਵੀ ਅਗਰ ਤੁਸੀਂ ਇੱਧਰ ਆ ਕੇ ਸੇਬ ਖਾ ਰਹੇ ਹੋ ਤਾਂ ਸੇਬ ਤੋਂ ਵਧੀਆ ਮੈਨੂੰ ਲੱਗਦਾ ਉਹ ਲੱਗੀ ਮੈਨੂੰ ਚੀਜ਼, ਕਿਉਂਕਿ ਸੇਬ ਦੇ ਉੱਤੇ ਜਿਹੜੇ ਹਿਮਾਚਲ ਵਾਲੇ ਇੱਧਰ ਮੈਂ ਜੋ ਜਾਣ ਪੜਤਾਲ ਕਰੀ ਆ ਭਾਈ, ਪੁੱਛਿਆ ਇੱਕ ਦੋ ਮਿੱਤਰਾਂ ਨੂੰ, ਉਹ ਕਹਿੰਦੇ ਭਾਈ ਸੱਤ ਤੋਂ ਅੱਠ ਸਪਰੇਆਂ ਕਰਨ ਤੋਂ ਬਾਅਦ ਸਾਡਾ ਸੇਬ ਬਚਦਾ ਏ। ਆਹੀ ਗੱਲ ਕਹਾਣੀ ਕਸ਼ਮੀਰ ਵਾਲੀ ਸਾਈਡ ਤੇ, ਵਿੱਚ ਵਿੱਚ ਨੂੰ ਇਲਾਕੇ ਵਧੀਆ ਏ, ਉੱਥੇ ਰੇਹਾਂ ਸਪਰੇਆਂ ਵਾਲੀ ਲੋੜ ਘੱਟ ਪੈਂਦੀ ਹੈ ਕਿਉਂਕਿ ਉਹ ਆਪਣੇ ਵਾਸਤੇ ਉਗਾਉਂਦੇ ਆ। ਇੱਥੇ ਆਪਾਂ ਤਕਰੀਬਨ ਪਿਛਲੇ ਪੰਦਰਾਂ ਵੀਹ ਮਿੰਟ ਤੋਂ ਬੈਠੇ ਆ। ਇੱਕ ਵਾਰ ਦੁਬਾਰਾ ਠੰਡਾ ਠੰਡਾ ਪਾਣੀ ਪੀ ਕੇ ਤੇ ਫਿਰ ਆਪਾਂ ਭਾਈ ਮੰਡੀ ਪਹੁੰਚਦੇ ਆ। ਕਿਆ ਬਾਤ ਹੈ, ਬਸ ਜਵਾਨਾ ਬਸ, ਚਾਹ ਆਪਾਂ ਨੇ ਪੀ ਲਈ ਭਾਈ, ਤਿੰਨ ਵਾਲੀ ਚਾਹ ਅੱਜ ਚਾਰ ਵਜੇ ਕਰਤੀ। ਪਿੱਛੇ ਆਪਾਂ ਨੂੰ ਟਾਈਮ ਲੱਗ ਗਿਆ, ਰੁਕਣ ਦਾ ਕਾਰਨ ਤਾਂ ਪਿੱਛੇ ਪੰਡੋਹ ਡੈਮ ਸੀਗਾ। ਪੰਡੋਹ ਡੈਮ ਭਾਈ ਉਹੀ ਹੈ ਬਿਆਸ ਦੇ ਉੱਤੇ ਜਿਹੜਾ ਬੰਨ ਮਾਰਿਆ ਹੋਇਆ, ਜਿਹਨੇ ਬਹੁਤੀ ਤਬਾਹੀ ਕਰੀ ਜਦੋਂ ਇਹ ਫਲੱਡ ਗੇਟ ਖੋਲੇ, ਅੱਗੇ ਬਹੁਤਾ ਨੁਕਸਾਨ ਕਰਿਆ। ਤੇ ਆਪਾਂ ਉੱਥੇ ਰੁਕੇ ਰਹੇ। ਵੀਡੀਓਗ੍ਰਾਫੀ ਫੋਟੋਗ੍ਰਾਫੀ ਉੱਥੇ ਭਾਈ ਅਲਾਉਡ ਨਹੀਂ ਸੀ, ਨਾ ਹੀ ਆਪਾਂ ਨੇ ਫੋਨ ਕੱਢਿਆ। ਤੇ ਹੌਲੀ ਹੌਲੀ ਸਫ਼ਰ ਕਰ ਰਹੇ ਹਾਂ। ਕਾਰਨ ਇਹ ਹੈ ਵੀ ਆਪਣਾ ਸਲਾਹਕਾਰ ਭਾਈ ਅੱਗੇ ਜਾ ਰਿਹਾ ਗੁਰੂ ਬਰਾੜ, ਤੇ ਉਹ ਕਹਿ ਰਿਹਾ ਵੀ ਇੱਥੇ ਹੀ ਰੁਕ ਜਾ, ਅੱਗੇ ਰਸਤਾ ਬਹੁਤਾ ਖਰਾਬ ਹੈ, ਵੀ ਕੱਲ੍ਹ ਨੂੰ ਕੀਰਤਪੁਰ ਸਾਹਿਬ ਪਹੁੰਚ ਜੀ। ਉਹ ਅੱਜ ਕੀਰਤਪੁਰ ਸਾਹਿਬ ਪਹੁੰਚ ਜਾਏਗਾ ਤੇ ਆਪਾਂ ਤਾਂ ਹੀ ਸਫ਼ਰ ਹੌਲੀ ਕਰ ਲਿਆ। ਤੇ ਕੱਲ੍ਹ ਜਿਹੜੇ ਭਾਈ ਪੈਸੇ ਛਾਪਣ ਵਾਲੇ ਪੱਤਰਕਾਰ ਹੈ ਉਹ ਜਿੱਤ ਗਏ, ਜਿਹੜੇ ਭਾਈ ਰਾਜਵੀਰ ਜਵੰਦੇ ਦੀ ਮੌਤ ਦੀ ਖਬਰ ਛਾਪਣ ਨੂੰ ਕਾਹਲੇ ਹੋਏ ਵੇ ਤੇ ਲੋਕ ਦੁਆਵਾਂ ਕਰ ਰਹੇ ਤੇ, ਪਰ ਇਹਨਾਂ ਨੂੰ ਆਪਣੇ ਭਾਈ ਵਿਊ ਦੀ ਪਈ ਵੀ ਤੀ, ਪੈਸਿਆਂ ਦੀ ਪਈ ਵੀ ਤੀ, ਟੀ ਆਰ ਪੀ ਦੀ ਪਈ ਹੋਈ ਸੀ। ਤੇ ਗੁਰੂ ਮਹਾਰਾਜ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇੱਕ ਕਲਾਕਾਰ ਦੇ ਨਾਲ ਨਾਲ ਜਵੰਦਾ ਬਾਈ ਇੱਕ ਵਧੀਆ ਘੁਮੱਕੜ ਦਾ ਤੇ ਉਹਨਾਂ ਦਾ ਜੋੜੀਦਾਰ, ਉਹਨਾਂ ਨੂੰ ਦੇਖ ਕੇ ਮੋਟਰਸਾਈਕਲ ਲੈ ਕੇ ਆਇਆ ਭਾਈ ਕੰਵਰ ਗਰੇਵਾਲ, ਵੀ ਸੋਹਣੀ ਬਣਦੀ ਤੀ ਉਹਨਾਂ ਦੀ, ਵਧੀਆ ਇਨਸਾਨ ਹੈ। ਪਰ ਜਿਹੜਾ ਕੁਝ ਤੁਸੀਂ ਇਸ ਟਾਈਮ ਸਕਰੀਨ ਤੇ ਦੇਖ ਰਹੇ ਹੋ, ਵੀ ਗਊ ਹਮਾਰੀ ਮਾਤਾ ਹੈ, ਇਹਦੇ ਕਰਕੇ ਭਾਈ ਆਹ ਕੁਛ ਹੋ ਗਿਆ। ਬਾਕੀ ਕਾਰਨ ਬਣਨੇ ਹੁੰਦੇ ਆ। ਮੁੱਕਦੀ ਗੱਲ ਇਹ ਹੈ, ਅਗਰ ਭਾਈ ਬੰਦਾ ਰੋਡ ਟੈਕਸ ਦੇ ਰਿਹਾ ਤਾਂ ਸਰਕਾਰ ਨੂੰ ਵੀ ਉਹ ਪੈਸੇ ਚੰਗੀ ਜਗ੍ਹਾ ਲਾਣੇ ਚਾਹੀਦੇ ਆ। ਹੁਣ ਅਗਰ ਮੈਂ ਇਹ ਟੱਠੇ ਦੀ ਗੱਲ ਕਰਾਂ, ਇਹ ਬੈਠਣ ਵਾਲੀ ਥਾਂ ਹੈ ਨਹੀਂ, ਪਰ ਇਹ ਵੀ ਮਜਬੂਰ ਹੈ। ਇੱਥੇ ਛਾਂ ਹੈ ਤਾਂ ਕਰਕੇ ਇਹ ਉੱਥੇ ਬੈਠ ਗਿਆ। ਵੀ ਇਹਨਾਂ ਕਰਕੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ। ਬਾਈ ਜਵੰਦੇ ਦਾ ਤਾਂ ਪਤਾ ਲੱਗ ਗਿਆ ਵੀ ਭਾਈ ਉਹਨੇ ਨਾਮ ਬਣਾਇਆ ਵਾ, ਤਾਂ ਨਹੀਂ ਬਹੁਤ ਇਦਾਂ ਦੇ ਵੀਰ ਭਰਾ ਏ ਜਿਨ੍ਹਾਂ ਦੀ ਇਹਨਾਂ ਕਾਰਨ ਹੀ ਡੈਥ ਹੋ ਜਾਂਦੀ ਹੈ। ਬਾਕੀ ਜਿੰਨਾ ਕੁ ਦਾਣਾ ਪਾਣੀ ਤਾਂ ਉਹ ਭਾਈ ਆਪਣਾ ਚੁੱਕ ਗਿਆ। ਵੀ ਗੁਰੂ ਮਹਾਰਾਜ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਇੱਕ ਵਾਰ ਤਾਂ ਮਨ ਕੁਛ ਹੋਰ ਹੀ ਹੋ ਗਿਆ ਤੇ ਜਦੋਂ ਇਹ ਖਬਰ ਜੀ ਮਿਲੀ, ਕਿਉਂਕਿ ਉਸ ਟਾਈਮ ਮੈਂ ਗੁਰਦੁਆਰਾ ਸਾਹਿਬ ਪਹੁੰਚ ਗਿਆ ਸੀਗਾ, ਤੇ ਉਸ ਤੋਂ ਬਾਅਦ ਇੱਕ ਦੋ ਜਦੋਂ ਸਟੋਰੀਆਂ ਦੇਖੀਆਂ ਤਾਂ ਉਹ ਵੀਰ ਦੀ ਐਡੀ ਕੁ ਕਮਾਈ ਹੈ ਵੀ ਹਰੇਕ ਸਟੋਰੀ ਦੇ ਉੱਤੇ ਉਹ ਦਿਖੀ ਜਾਂਦਾ ਸੀਗਾ। ਤਕਰੀਬਨ ਅਗਰ ਸੌ ਨੰਬਰ ਹੈ ਫੋਨ 'ਚ ਤਾਂ ਨੜਿਨਵੇਂ ਬੰਦਿਆਂ ਨੇ ਬਾਈ ਦੀ ਫੋਟੋ ਲਾਈ ਵੀ ਸੀ। ਤਾਂ ਇੱਥੋਂ ਪਤਾ ਲੱਗਦਾ ਵੀ ਬੰਦੇ ਨੇ ਕਮਾਈ ਸੋਹਣੀ ਕਰੀ ਵੀ ਤੀ। ਬਾਕੀ ਅੱਗੇ ਢਲਾਣ ਸ਼ੁਰੂ ਹੋ ਗਈ, ਆਪਾਂ ਫੋਨ ਜੇਬ 'ਚ ਪਾ ਕੇ ਸਫ਼ਰ ਸ਼ੁਰੂ ਕਰੀਏ ਭਾਈ। ਟਨਲ ਨੰਬਰ ਸੱਤ ਦੇ ਵਿੱਚ ਆਪਾਂ ਨੇ ਭਾਈ ਐਂਟਰੀ ਨਹੀਂ ਕਰੀ, ਆਪਾਂ ਖੱਬੇ ਨੂੰ ਕੱਟ ਕੇ ਤੇ ਹੁਣ ਇੱਥੋਂ ਦੇਖਦੇ ਆ ਭਾਈ ਖੱਬੇ ਜਾ ਹੋਏਗਾ ਜਾਂ ਸੱਜੇ, ਲੋਕੇਸ਼ਨ ਲਾਈ ਜਾਵੇ। ਇਸ ਟਾਈਮ ਆਪਾਂ ਮੰਡੀ ਦੇ ਵਿੱਚ ਸਫ਼ਰ ਕਰ ਰਹੇ ਹਾਂ। ਆਪਾਂ ਟਾਈਮ ਨਾਲ ਹੀ ਪਹੁੰਚ ਗਏ ਤੇ ਲਾਗੇ ਹੀ ਗੁਰਦੁਆਰਾ ਸਾਹਿਬ ਦੱਸ ਰਹੇ ਨੇ, ਜਾ ਕੇ ਦੇਖਦੇ ਆ। ਸੁਣਨ ਚ ਆਇਆ ਗੁਰਦੁਆਰਾ ਸਾਹਿਬ ਇਤਿਹਾਸਕ ਹੈ। ਤੇ ਸਾਹਮਣੇ ਆਪਾਂ ਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਗਏ ਜੀ। ਗੁਰਦੁਆਰਾ ਸਾਹਿਬ ਇੱਥੋਂ ਸੌ ਕੁ ਮੀਟਰ ਹੀ ਹੈ ਬਸ। ਰੋਡ ਹਿਮਾਚਲ ਦੇ ਵਿੱਚ ਭਾਈ ਜ਼ਿਆਦਾਤਰ ਇੱਦਾਂ ਦੇ ਮਿਲ ਰਿਹਾ, ਵਿੱਚ ਵਿੱਚ ਨੂੰ ਵਧੀਆ ਮਿਲ ਜਾਂਦਾ ਪਰ ਜ਼ਿਆਦਾਤਰ ਇੱਦਾਂ ਦਾ ਹੀ ਹੈ। ਇਹ ਛੋਟੀ ਜਿਹੀ ਚੜ੍ਹਾਈ ਚੜ੍ਹ ਕੇ ਆਪਾਂ ਪਹੁੰਚ ਗਏ ਜੀ ਇਤਿਹਾਸਕ ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਇੱਥੋਂ ਦਾ ਇਤਿਹਾਸ ਕਿਆ ਹੈ ਉਹ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਜੀ। ਲੈ ਭਾਈ ਇਹ ਮਿੱਤਰ ਨੇ ਕਮਰਾ ਲੱਭ ਤਿਆ, ਨਹੀਂ ਆਪਾਂ ਨੂੰ ਭਾਈ ਚੁਹੱਤਰ ਨੰਬਰ ਕਮਰੇ ਨਹੀਂ ਮਿਲ ਰਿਹਾ ਤਾਂ। ਇਹ ਹੈ ਜੀ ਅੱਜ ਦਾ ਰਹਿਣ ਬਸੇਰਾ। ਹਾਲ ਦੇ ਵਿੱਚ ਆਪਾਂ ਤਾਂ ਨਹੀਂ ਰੁਕੇ ਵੀ ਉੱਥੇ ਸਾਈਕਲ ਦੂਰ ਖੜਨਾ ਤਾਂ, ਤੇ ਆਪਾਂ ਇਸੇ ਕਰਕੇ ਕਮਰੇ ਦੇ ਵਿੱਚ ਆ ਗਏ। ਕਮਰਾ ਭਾਈ ਫ੍ਰੀ ਹੈ, ਇਹ ਆਪਾਂ ਨੂੰ ਸੇਵਾ ਦੇ ਵਿੱਚ ਹੈ। ਕੁੱਲ ਮਿਲਾ ਕੇ ਅੱਜ ਦਾ ਸਫ਼ਰ ਬਹੁਤ ਸ਼ਾਨਦਾਰ ਰਿਹਾ।
ਤੇ ਅਗਰ ਗੱਲ ਕਰੀਏ ਸਫ਼ਰ ਰਸਤੇ ਦੀ ਤਾਂ ਰਸਤਾ ਭਾਈ ਵਿੱਚ ਅੱਜ ਮੈਨੂੰ ਇਹ ਸੀਗਾ ਵੀ ਢਲਾਣ ਮਿਲੇਗੀ, ਪਰ ਢਲਾਣ ਨਹੀਂ ਗਈ ਚੜ੍ਹਾਈ ਤੇ। ਟਾਰਗੇਟ ਲੈ ਕੇ ਚੱਲਿਆ ਤੇ ਵੀ ਕੀਰਤਪੁਰ ਸਾਹਿਬ ਪਹੁੰਚਣਾ ਹੈ, ਪਰ ਆਪਾਂ ਨੇ ਸਫ਼ਰ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਸ਼ੁਰੂ ਕਰਿਆ, ਇੱਥੇ ਤੱਕ ਪਹੁੰਚ ਗਏ, ਉਹ ਵੀ ਬਹੁਤ ਹੈ। ਮੈਨੂੰ ਇਹ ਨਹੀਂ ਪਤਾ ਸੀਗਾ ਵੀ ਗੁਰਦੁਆਰਾ ਸਾਹਿਬ ਇਤਿਹਾਸਕ ਹੈ, ਪਰ ਇਸ ਦਾ ਜੋ ਇਤਿਹਾਸ ਹੈ ਉਹ ਬਾਕਮਾਲ ਹੈ। ਉਹ ਮੈਂ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ ਸ਼ੇਅਰ ਕਰਾਂਗਾ। ਮੈਂ ਤੁਹਾਨੂੰ ਤਿੰਨ ਤੋਂ ਚਾਰ ਇਤਿਹਾਸਕ ਚੀਜ਼ਾਂ ਦਿਖਾਵਾਂਗਾ। ਅੱਜ ਵਾਲੇ ਵਲੌਗ 'ਚ ਮੈਂ ਤਾਂ ਨਹੀਂ ਕਵਰ ਕਰਿਆ, ਮੈਨੂੰ ਲੱਗਦਾ ਫਿਰ ਉਹ ਆਨੰਦ ਨਹੀਂ ਰਹੇਗਾ, ਕਿਉਂਕਿ ਇੱਕ ਤਾਂ ਸਫ਼ਰ ਸਮਾਪਤੀ ਤੇ ਆ ਤੇ ਸੁਸਤੀ ਪਈ ਹੋਈ ਆ ਥੋੜ੍ਹੀ। ਗ੍ਰੰਥੀ ਸਾਹਿਬ ਨਾਲ ਆਪਾਂ ਨੇ ਗੱਲ ਕਰ ਲਈ, ਉਹ ਆਪਾਂ ਨੂੰ ਕੱਲ੍ਹ ਨੂੰ ਬਾਬਾ ਜੀ ਇਤਿਹਾਸ ਦੱਸ ਦੇਣਗੇ ਤੇ ਜਿਹੜੀਆਂ ਵੀ ਇਤਿਹਾਸਕ ਚੀਜ਼ਾਂ ਹੈ ਉਹ ਮੈਂ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ ਦਰਸ਼ਨ ਕਰਵਾ ਦਾਂਗਾ ਜੀ। ਅੱਜ ਦੇ ਵਲੌਗ ਦੀ ਇੱਥੇ ਹੀ ਕਰਦੇ ਹਾਂ ਸਮਾਪਤੀ। ਅਗਰ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ੍ਹ ਨਵੇਂ ਰਾਹਾਂ ਉੱਤੇ। ਧੰਨਵਾਦ ਜੀ।